ਫਰੀਦਕੋਟ ਪੁਲਿਸ ਦੀ ਨਸ਼ਾ ਤਸਕਰਾਂ ਖਿਲਾਫ ਇੱਕ ਹੋਰ ਵੱਡੀ ਕਾਰਵਾਈ, ਦੋ ਸੌ ਅੱਸੀ ਗ੍ਰਾਮ ਹੈਰੋਇਨ, ਇੱਕ ਦੇਸੀ ਪਿਸਟਲ ਅਤੇ ਡਰੱਗ ਮਨੀ ਸਮੇਤ ਤਿੰਨ ਤਸਕਰ ਗ੍ਰਿਫਤਾਰ ਕੀਤੇ ਗਏ। ਇਸ ਗਰੋਹ ਨੂੰ ਗ੍ਰਿਫਤਾਰ ਦੋਸ਼ੀ ਮਨਜੀਤ ਸਿੰਘ ਵੱਲੋਂ ਕੀਤਾ ਜਾ ਰਿਹਾ ਆਪਰੇਟ, ਜੋ ਕਿ ਪਹਿਲਾਂ ਵੀ ਨਸ਼ੇ ਤਸਕਰੀ ਸੰਬੰਧੀ ਮੁਕੱਦਮੇ ਵਿੱਚ ਜੇਲ੍ਹ ਵਿੱਚੋਂ ਜ਼ਮਾਨਤ ਤੇ ਆਇਆ ਸੀ ਬਾਹਰ। ਪੁਲਿਸ ਪਾਰਟੀ ਵੱਲੋਂ ਦੋਸ਼ੀਆਂ ਦੇ ਬੈਕਵਰਡ ਅਤੇ ਫਾਰਵਰਡ ਲਿੰਕਾਂ ਦੀ ਕੀਤੀ ਜਾ ਰਹੀ ਹੈ ਬਾਰੀਕੀ ਦੇ ਨਾਲ ਜਾਂਚ।
ਹਾਂਜੀ ਸਰ, ਕੀ ਮਾਮਲਾ ਜੀ?
ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਇਸ ਦੇ ਤਹਿਤ ਅ, ਸਾਡੇ ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜੈਨ ਦੀ ਰਹਿਨੁਮਾਈ ਹੇਠ ਫਰੀਦਕੋਟ ਜਿਹੜੀ ਪੁਲਿਸ ਲਗਾਤਾਰ ਅ, ਜਿਹੜਾ ਇਸ ਦੇ ਉੱਪਰ ਸ਼ਿਕੰਜਾ ਕੱਸਿਆ ਹੋਇਆ ਹੈ। ਜਿਹੜੇ ਸਾਡੇ ਜਿਹੜੇ ਅ, ਜ਼ਿਲ੍ਹੇ ਦੇ ਵਿੱਚ ਜਿਹੜੇ ਮੇਨ ਸਮਗਲਰ ਨੇ ਤੇ ਸਾਡੇ ਅ, ਜਿਹੜੇ ਸੀਏ ਸਟਾਫ ਦੀ ਜਿਹੜੀ ਟੀਮ ਹੈ, ਹਰ ਟਾਈਮ ਉਹਨਾਂ ਦੀ ਨਿਗਾਹ ਰੱਖ ਰਹੀ ਹੈ ਵੀ ਕੋਈ ਕਿਤੇ ਵੀ ਕੋਈ ਵੱਡੇ ਲੈਵਲ ਤੇ ਕੋਈ ਸਮਗਲਿੰਗ ਤਾਂ ਨਹੀਂ ਕਰਦਾ। ਤੇ ਇਸ ਤਹਿਤ ਉਸ ਟਾਈਮ ਸਾਨੂੰ ਕਾਮਯਾਬੀ ਮਿਲੀ ਜਦੋਂ ਸਾਡੇ ਸੀਏ ਇੰਸਪੈਕਟਰ ਸ੍ਰੀ ਅ- ਅ- ਅਮਰਿੰਦਰ ਸਿੰਘ ਜੀ ਨੂੰ ਤੇ ਉਹਨਾਂ ਦੇ ਜਿਹੜੇ ਏਐਸਆਈ ਹਾਕਮ ਸਿੰਘ ਜਦੋਂ ਜੋਗੀਆਂ ਵਾਲੀ ਬਸਤੀ ਦੇ ਨੇੜੇ ਇੱਕ ਅ, ਸ਼ੱਕੀ ਪੁਰਸ਼ਾਂ ਦੀ ਤਲਾਸ਼ ਵਿੱਚ ਜਦੋਂ ਅ, ਜਾ ਰਹੇ ਸੀ ਤਾਂ ਇਹਨਾਂ ਨੂੰ ਚਾਰ ਜਣੇ ਅ, ਮੌਕੇ ਤੇ ਲੜਕੇ ਦਿਖਾਈ ਦਿੱਤੇ। ਜਦੋਂ ਸ਼ੱਕ ਦੇ ਆਧਾਰ ਤੇ ਜਦੋਂ ਇਹਨਾਂ ਨੂੰ ਅ, ਰੋਕਿਆ ਤਾਂ ਇਹਨਾਂ ਵਿੱਚੋਂ ਇੱਕ ਜਣਾ ਭੱਜਣ ਚ ਕਾਮਯਾਬ ਹੋ ਗਿਆ, ਜਿਹੜੇ ਤਿੰਨਾਂ ਨੂੰ ਮੌਕੇ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਇਹਨਾਂ ਦੇ ਕੋਲੋਂ ਸਾਡੀ ਅ, ਅ, ਜਿਹੜੇ ਦੋਸ਼ੀ ਸੀ, ਜਿਹੜੇ ਮੈਂ ਦੱਸਦਾ ਵੀ ਉਹਨਾਂ ਦਾ ਨਾਂ ਇੱਕ ਤਾਂ ਮਨਜੀਤ ਸਿੰਘ ਪੁੱਤਰ ਕਸ਼ਮੀਰ ਸਿੰਘ ਜੋਗੀਆਂ ਵਾਲੀ ਬਸਤੀ ਦਾ ਰਹਿਣ ਵਾਲਾ ਸੀ, ਦੂਸਰਾ ਜਗਮੀਤ ਸਿੰਘ ਗਲੀ ਨੰਬਰ ਦੋ ਫਰੀਦਕੋਟ ਜੀਵਨ ਨਗਰ ਦਾ ਰਹਿਣ ਵਾਲਾ ਸੀ, ਤੀਸਰਾ ਲਵਪ੍ਰੀਤ ਸਿੰਘ ਵਾਸੀ ਬਲਬੀਰ ਬਸਤੀ ਫਰੀਦਕੋਟ ਦਾ ਸੀ। ਜਿਹੜਾ ਮਨਜੀਤ ਸਿੰਘ, ਇਸ ਦੇ ਪਹਿਲਾਂ ਵੀ ਦੋ ਮੁਕੱਦਮੇ ਦਰਜ ਨੇ, ਇੱਕ ਪਹਿਲਾਂ ਐਨਡੀ ਦਾ ਤੇ ਇੱਕ ਇਹਦੇ ਅ, ਅ, ਜੇਲ੍ਹ 'ਚ ਇਹ ਆਵਦੀ ਬੇਲ ਜੰਪ ਕਰਕੇ ਤੇ ਉਸ ਤੇ ਮੁਕੱਦਮਾ ਦਰਜ ਕੀਤਾ ਗਿਆ ਸੀ। ਤੇ ਇਸ ਤੇ ਜਦੋਂ ਇਹਨਾਂ ਦੀ ਸਰਚ ਕੀਤੀ ਗਈ ਨੇ, ਤਲਾਸ਼ੀ ਕੀਤੀ ਗਈ ਤਾਂ ਇਹਨਾਂ ਤੋਂ ਦੋ ਸੌ ਅੱਸੀ ਗ੍ਰਾਮ ਜਿਹੜੀ ਹੈਰੋਇਨ ਬਰਾਮਦ ਕੀਤੀ ਗਈ ਤੇ ਇਕਵੰਜਾ ਸੌ ਰੁਪਏ ਡਰੱਗ ਮਨੀ ਜਿਹੜਾ ਇਹਨਾਂ ਨੇ ਉਸ ਕੋ- ਕੋਈ ਟਾਈਮ ਪਹਿਲਾਂ ਜਿਹੜਾ ਇਹਨਾਂ ਨੇ ਉਹਦੇ ਵਿੱਚੋਂ ਜਿਹੜਾ ਹੈਰੋਇਨ ਨੂੰ ਸੇਲ ਕੀਤਾ ਸੀ, ਉਹ ਇਹਨਾਂ ਤੋਂ ਬਰਾਮਦ ਕੀਤਾ ਗਿਆ ਤੇ ਦੋ ਕੰਪਿਊਟਰ ਕੰਡੇ ਜਿਸ ਤੋਂ ਇਹ ਸਮਾਨ ਜਿਹੜਾ ਅੱਗੇ ਸੇਲ ਕਰਦੇ ਸੀ ਵੇਚ ਕੇ, ਤੇ ਚਾਰ ਮੋਬਾਈਲ ਤੇ ਇੱਕ ਪਿਸਟਲ ਜਿਹੜਾ ਬੱਤੀ ਬੋਰ ਦਾ ਵੀ ਅ, ਤੇ ਪੰਜ ਰੌਂਦ ਰਿਕਵਰ ਕੀਤੇ ਗਏ ਨੇ ਇਹਨਾਂ ਤੋਂ। ਤੇ ਜਿਹੜੀ ਦੋ ਸੌ ਪੱਚੀ ਗ੍ਰਾਮ, ਅ, ਦੋ ਸੌ ਅੱਸੀ ਗ੍ਰਾਮ ਜਿਹੜੇ ਹੈਰੋਇਨ ਇਹ ਕਮਰਸ਼ੀਅਲ ਕੁਆਂਟੀਟੀ 'ਚ, ਤੇ ਜਿਹੜੇ ਸਾਡੇ ਇਹ ਜਿਹੜੇ ਅ, ਅ, ਫੜੇ ਗਏ ਨੇ, ਜਿਹੜੇ ਮੇਨ ਜਿਹੜੇ ਤਿੰਨ ਅਕਿਊਜ਼ਡ ਫੜੇ ਗਏ ਨੇ, ਇਹ ਸਾਡੇ ਜਿਹੜੇ ਮੇਨ ਏਰੀਆ ਦੇ ਵਿੱਚ ਸਪਲਾਈ ਕਰਨ ਵਾਲੇ ਸੀ। ਤੇ ਅਸੀਂ ਹੁਣ ਇਹਨਾਂ ਦਾ ਅੱਜ ਅ, ਮਾਨਯੋਗ ਕੋਰਟ ਦੇ ਵਿੱਚ ਇਹਨਾਂ ਨੂੰ ਪੇਸ਼ ਕਰ ਰਹੇ ਹਾਂ। ਪੇਸ਼ ਕਰਕੇ ਅ, ਇਹਨਾਂ ਰਿਮਾਂਡ ਲਿਆ ਜਾਏਗਾ ਤਾਂ ਇਹਨਾਂ ਸਖਤੀ ਨਾਲ ਪੁੱਛਗਿੱਛ ਕਰਕੇ ਅ, ਕੀਤੀ ਜਾਏਗੀ ਇਹ ਜਿਹੜੀ ਜਿਹੜੀ ਸਪਲਾਈ ਸੀ ਇਹਨਾਂ ਕੋਲ ਕਿੱਥੋਂ ਆਈ ਸੀ, ਕਿਉਂਕਿ ਦੋ ਸੌ ਅੱਸੀ ਗ੍ਰਾਮ ਜਿਹੜਾ ਹੈਰੋਇਨ ਕਮਰਸ਼ੀਅਲ ਦੇ ਵਿੱਚ ਆਉਂਦੀ ਹੈ, ਵੱਡੀ ਰਿਕਵਰੀ ਹੈ। ਤੇ ਤੇ ਅੱਗੇ ਜਿਹੜੀ ਇਨਵੈਸਟੀਗੇਸ਼ਨ ਅਸੀਂ ਕਰਾਂਗੇ ਵੀ ਅੱਗੇ ਜਿਹੜੇ ਸੇਲ ਕਰਨ ਦਾ ਇਹਨਾਂ ਦਾ ਕੀ ਤਰੀਕਾ ਸੀ ਤੇ ਅੱਗੋਂ ਪਿੱਛੋਂ ਕਿੱਥੋਂ ਕਿੱਥੋਂ ਉਹ ਲੈ ਕੇ ਆ ਰਹੇ ਸੀ। ਇਹ ਸਾਡਾ ਇੱਕ ਇਨਵੈਸਟੀਗੇਸ਼ਨ ਪਾਰਟ ਰਹੇਗਾ। ਅੱਜ ਅਸੀਂ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਨ ਜਾ ਰਹੇ
ਕੋਈ ਸ਼ੱਕ ਹੈ, ਬੰਦੇ ਹੋਰ ਵੀ ਹੋ ਸਕਦੇ ਨੇ?
ਹਾਂ। ਅਹ ਬਿਲਕੁਲ, ਇਹ ਜਿਹੜਾ ਅਹ, ਅਹ, ਜਿਹੜਾ ਇਹ ਨੈਟਵਰਕ ਹੈ, ਇਹਨਾਂ ਦੇ ਅੱਗੇ ਅਹ, ਛੋਟਾ ਨੈਟਵਰਕ ਹੁੰਦਾ ਹੈ, ਜਿਹਦੇ ਇਹ ਜਿਹੜੇ ਇਹਨਾਂ ਨੇ ਅੱਗੇ ਛੋਟੇ ਆਦੇ ਪੈਡਲਰ ਰੱਖੇ ਹੁੰਦੇ ਨੇ ਤੇ ਅਸੀਂ ਉਹ ਵੀ ਬ੍ਰੇਕ ਕਰਾਂਗੇ। ਜਿਹੜੇ ਅਹ, ਸਾਡੇ ਜ਼ਿਲ੍ਹੇ ਦੇ ਵਿੱਚ ਜਿਹੜੇ ਇਸ ਧੰਦੇ ਵਿੱਚ ਇਨਵੋਲਵ ਨੇ, ਅਸੀਂ ਉਹਨਾਂ ਨੂੰ ਇਸੇ ਹੀ ਮੁਕੱਦਮੇ ਦੇ ਵਿੱਚ ਉਹਨਾਂ ਨੂੰ ਅਰੈਸਟ ਪਾਵਾਂਗੇ।
ਧੰਨਵਾਦ।